ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਕਰਾਂਗੇ। ਜੋ ਐਮਸੀਕਿਊ ਬੇਟਾ ਪੰਜਾਬੀ ਦੇ ਹੈ, ਇਹ ਸਾਰੇ ਐਮਸੀਕਿਊ ਪੰਜਾਬੀ ਦੇ ਹੋਣਗੇ। ਤੇ ਜਿਹੜਾ paper Baba Farid University of Health Science ਵੱਲੋਂ M P H W male ਦਾ ਤੀਹ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਕੰਡਕਟ ਕੀਤਾ ਗਿਆ ਸੀ, ਉਸ ਦੇ ਵਿੱਚੋਂ ਬੇਟਾ ਸਾਰੇ ਐਮਸੀਕਿਊ ਲਏ ਗਏ ਨੇ। ਜਿਹੜੇ ਬੇਟਾ ਪੰਜਾਹ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ, ਇਹ ਐਮਸੀਕਿਊ ਉਹ ਹੋਣਗੇ। ਠੀਕ ਹੈ, ਆਪਣੇ ਕੋਲ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਇਹ। ਤੁਹਾਨੂੰ ਪਤਾ ਵੀ ਹਰੇਕ ਪੇਪਰ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ ਲੈਣੀ ਹੈ ਤਾਂ ਹਰੇਕ ਸਰਕਾਰੀ ਨੌਕਰੀ ਦੇ ਵਿੱਚ ਬੇਟਾ ਇਹ ਐਮਸੀਕਿਊ ਤੁਹਾਨੂੰ ਪੁੱਛੇ ਜਾਂਦੇ ਨੇ। ਇਸ ਕਰਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਅਤੇ ਬੇਟਾ ਮੇਰੇ ਚੈਨਲ ਨੂੰ Education Hub Ambe Institute Mansa ਅਤੇ ਪਟਿਆਲਾ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਕਰਨਾ ਨਾ ਭੁੱਲਣਾ ਅਤੇ ਬੇਟਾ ਜੁਆਇਨ ਕਰਨਾ ਨਾ ਭੁੱਲਣਾ, ਕਿਉਂਕਿ ਜੁਆਇਨ ਕਰਨ ਦਾ ਫਾਇਦਾ ਕੀ ਹੋਣਾ? ਜੋ ਪੁਰਾਣੇ ਪੇਪਰ ਹੈ ਬੇਟਾ, ਜਿਹੜੇ ਸੋਲਵ ਕਰਵਾਏ ਹੋਏ ਨੇ, ਜੋ YouTube ਨੇ ਹਾਈਡ ਕੀਤੇ ਹੋਏ ਨੇ, ਜੇਕਰ ਤੁਸੀਂ ਉਸ ਨੂੰ ਜੁਆਇਨ ਕਰ ਲੈਂਦੇ ਹੋ, ਚੈਨਲ ਨੂੰ ਜੁਆਇਨ ਕਰਨ ਨਾਲ ਬੇਟਾ ਤੁਹਾਨੂੰ ਉਹ ਸਾਰੇ ਪੁਰਾਣੇ ਦੇ ਪੁਰਾਣੇ ਪੇਪਰ ਹੈ ਜਿਹੜੇ ਉਹ ਦਿਖਾਈ ਦੇਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਜੁਆਇਨ ਵੀ ਜ਼ਰੂਰ ਕਰੋ ਚੈਨਲ ਨੂੰ। ਬਾਕੀ ਬੇਟਾ ਜੇਕਰ ਕਿਸੇ ਵੀ ਬੱਚੇ ਨੇ ਔਨਲਾਈਨ ਕੋਚਿੰਗ ਲੈਣੀ ਹੈ ਜਾਂ ਸਾਡੇ WhatsApp free WhatsApp group ਨਾਲ ਜੁੜਨਾ ਹੈਗਾ, ਤਾਂ ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰ ਸਕਦਾ ਹੈਗਾ। ਇਸ ਨੰਬਰ ਨਾਲ ਸੰਪਰਕ ਕਰਕੇ ਤੁਸੀਂ ਸਾਡੇ ਫ੍ਰੀ WhatsApp group ਨਾਲ ਜੁੜ ਸਕਦੇ ਹੋ। ਜਿਹੜਾ ਪਾਰਟ ਏ ਹੈ ਬੇਟਾ, ਪੰਜਾਹ ਕੁਐਸਚਨ ਪੰਜਾਬੀ ਦੇ ਪੁੱਛੇ ਜਾਂਦੇ ਨੇ। ਇਹ ਤੁਹਾਨੂੰ ਉਹ ਪੰਜਾਬੀ ਦੇ ਐਮਸੀਕਿਊ ਬਹੁਤ ਹੀ ਸੁਚੱਜੇ ਢੰਗ ਨਾਲ ਬੇਟਾ ਅਸੀਂ ਕਰਵਾਵਾਂਗੇ ਅਤੇ ਪੇਪਰ ਦੇ ਵਿੱਚ ਇਹ ਅਕਸਰ ਹੀ ਇਹਨਾਂ ਵਿੱਚੋਂ ਹੀ ਕੁਐਸਚਨ ਬੇਟਾ ਪੁੱਛੇ ਜਾਂਦੇ ਨੇਗੇ, ਬਣਦੇ ਨੇ। ਤਾਂ ਜ਼ਰੂਰ ਬੇਟਾ ਐਂਡ ਤੱਕ ਜ਼ਰੂਰ ਦੇਖਣੇ ਹੈਗੇ ਇਹ ਐਮਸੀਕਿਊ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ, ਲਾਈਕ ਵੀ ਜ਼ਰੂਰ ਕਰ ਦਿਓ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਪਹਿਲਾ ਕੁਐਸਚਨ ਬੇਟਾ ਕੀ ਕਹਿ ਰਿਹਾ ਹੈਗਾ? ਅਖਾਣ ਨੂੰ ਪੂਰੀ ਕਰਨਾ, ਸੱਦੀ ਨਾ ਬੁਲਾਈ ਮੈਂ ਬੇਟਾ ਲਾੜੇ ਦੀ ਤਾਈ। ਬੇਟਾ ਇੱਥੇ ਲਾੜਾ ਆਉਣਾ ਸੀਗਾ, ਬੀ ਆਪਸ਼ਨ ਬਿਲਕੁਲ ਠੀਕ ਹੈ ਬੇਟਾ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਬੇਟਾ ਜੇਕਰ ਕੋਈ ਵਿਅਕਤੀ ਬਿਨਾਂ ਬੁਲਾਏ ਕਿਸੇ ਵਿਆਹ ਦੇ ਵਿੱਚ ਚਲਿਆ ਜਾਂਦਾ, ਉਦੋਂ ਇਹ ਅਖਾਣ ਵਰਤੀ ਜਾਂਦੀ ਹੈ। ਠੀਕ ਹੈ, ਆਪਣੇ ਕੋਲ ਦੂਸਰਾ ਕੁਐਸਚਨ ਦੇਖੋ ਬੇਟਾ, ਸ਼ਾਦੀ ਦੇਣਾ। ਸ਼ਾਦੀ ਅਸੀਂ ਕਹਿੰਦੇ ਹਾਂ ਕਿ ਗਵਾਹੀ ਦੇਣਾ। ਬੇਟਾ ਸ਼ਾਦੀ, ਸ਼ਾਦੀ ਦੇਣਾ, ਗਵਾਹੀ ਦੇਣਾ। ਇੱਥੇ ਸੀ ਆਪਸ਼ਨ ਹੈ ਜਿਹੜਾ ਬਿਲਕੁਲ ਠੀਕ ਹੈ ਬੇਟਾ, ਸੀ ਆਪਸ਼ਨ ਆਊਗਾ, ਗਵਾਹੀ ਦੇਣਾ। ਨੈਕਸਟ ਬੇਟਾ ਆਪਣੇ ਕੋਲ ਤੀਜਾ ਕੁਐਸਚਨ ਦੇਖੋ। ਤੀਜਾ ਕੁਐਸਚਨ ਕੀ ਕਹਿ ਰਿਹਾ ਹੈਗਾ? ਹੇਠ ਹੇਠ ਲਿਖੇ ਸ਼ਬਦਾਂ ਵਿੱਚੋਂ ਸ਼ਬਦ ਸ਼ੁੱਧ ਸ਼ਬਦ ਜੋੜ ਚੁਣੋ। ਸ਼ੁੱਧ ਸ਼ਬਦ ਜੋੜ ਬੇਟਾ ਇੱਥੇ ਹੈਗਾ ਸ਼ਾਸਤਰ ਕਿਵੇਂ ਪੈਂਦਾ ਹੈਗਾ? ਸੱਸੇ ਪੈਰ ਬਿੰਦੀ ਕੰਨਾ ਸੱਸਾ ਰਾਰਾ ਤੱਤਾ ਰਾਰਾ, ਸ਼ਾਸਤਰ। ਠੀਕ ਹੈ, ਇਹ ਯਾਦ ਰੱਖਣਾ ਹੈਗਾ। ਤੀਜਾ ਕੁਐਸਚਨ ਬੇਟਾ ਆਪਣੇ ਕੋਲ ਬਿਲਕੁਲ ਠੀਕ ਹੈ। ਹੁਣ ਆਪਣੇ ਕੋਲ ਚੌਥਾ ਕੁਐਸਚਨ ਦੇਖੋ ਬੇਟਾ, ਅਖਾਣ ਨੂੰ ਪੂਰਾ ਕਰਨਾ ਹੈ। ਡੈਸ਼ ਆਪ ਮੀਆਂ ਮੰਗਤੇ ਬਾਹਰ ਖੜੇ। ਬੇਟਾ ਇੱਥੇ ਆਪਣੇ ਕੋਲ ਦਰਵੇਸ਼, ਦਰਵੇਸ਼ ਆਪਣੇ ਕੋਲ ਦਰ ਦਰਵੇਸ਼ ਆਪ ਮੀਆਂ ਮੰਗਤੇ ਬਾਹਰ ਖੜੇ। ਬੇਟਾ ਦਰਵੇਸ਼, ਇੱਥੇ ਆਨਸਰ ਆਉਣਾ ਹੈਗਾ ਦਰਵੇਸ਼।
ਹਾਂ ਬੇਟਾ, ਪੰਜਵਾਂ ਕੁਐਸਚਨ। ਅਕਸਰ ਬੇਟਾ ਮੈਂ ਤੁਹਾਨੂੰ ਕਹਿ ਕਹਿੰਦਾ ਹੁੰਦਾ ਵੀ ਜਿੰਨੇ ਵੀ ਆਪਣੇ ਕੋਲ ਹੰਡਰਡ ਤੱਕ ਜਿਹੜੀ ਗਿਣਤੀ ਹੈਗੀ ਹੈਗੀ ਉਹਨੂੰ ਅਸੀਂ ਪੰਜਾਬੀ ਗੁਰਮੁਖੀ ਦੇ ਵਿੱਚ ਕਿਸ ਤਰ੍ਹਾਂ ਲਿਖਦੇ ਹਾਂ ਬੇਟਾ, ਉਹਨੂੰ ਜ਼ਰੂਰ ਲਿਖ ਕੇ ਹਰੇਕ ਬਿੰਦੀ, ਟਿੱਪੀ ਸਾਰਾ ਕੁਛ ਦੇਖਣਾ ਹੁੰਦਾ ਹੈਗਾ। ਬੇਟਾ, ਇੱਥੇ ਤੁਹਾਨੂੰ ਤੁਹਾਨੂੰ ਪੁੱਛਿਆ ਗਿਆ ਹੈਗਾ ਸਹੀ ਸ਼ਬਦ ਜੋੜ ਚੁਣੋ। ਬੇਟਾ, ਇਕਾਨਵੇਂ ਕਿਵੇਂ ਪੈਂਦਾ ਹੈਗਾ? ਇਕਾਨਵੇਂ ਪੈਂਦਾ ਜਿਵੇਂ ਏ ਆਪਸ਼ਨ ਦੇ ਵਿੱਚ ਹੈ ਬੇਟਾ ਇਕਾਨਵੇਂ, ਠੀਕ ਹੈ, ਇਕਾਨਵੇਂ, ਠੀਕ ਹੈ। ਇਹ ਆਪਸ਼ਨ ਬਿਲਕੁਲ ਕਰੈਕਟ ਹੈਗੀ। ਇਹ ਬੇਟਾ ਪੰਜਵਾਂ ਕੁਐਸਚਨ ਸੀ, ਬਹੁਤ ਇੰਪੋਰਟੈਂਟ ਕੁਐਸਚਨ। ਬੇਟਾ, ਅੱਗੇ ਆਪਣੇ ਕੋਲ ਛੇਵਾਂ ਕੁਐਸਚਨ ਦੇਖੋ। ਸੰਸਕ੍ਰਿਤ ਭਾਸ਼ਾ ਦੇ ਵਿੱਚ ਜਿਹੜਾ ਸੰ ਸੰਕ੍ਰਾਂਤੀ ਸ਼ਬਦ ਵਰਤਿਆ ਗਿਆ, ਸੰਕ੍ਰਾਂਤੀ, ਸੰਕ੍ਰਾਂਤੀ ਦਾ ਬੇਟਾ ਸ਼ੁੱਧ ਰੂਪ ਕੀ ਹੈ ਬੇਟਾ? ਸੰਕ੍ਰਾਂਤੀ ਅਸੀਂ ਕਹਿੰਦੇ ਮਕਰ ਸੰਕ੍ਰਾਂਤੀ ਬੇਟਾ, ਮਕਰ ਸੰਕ੍ਰਾਂਤੀ ਅਸੀਂ ਸੰਗਰਾਂਦ। ਬੇਟਾ, ਇੱਥੇ ਸੰਕ੍ਰਾਂਤੀ ਦਾ ਮਤਲਬ ਹੈਗਾ ਬੇਟਾ ਅਸੀਂ ਸੰਗਰਾਂਦ ਨੂੰ ਸੰਕ੍ਰਾਂਤੀ ਬੋਲਦੇ ਹਾਂ, ਠੀਕ ਹੈ ਬੇਟਾ, ਯਾਦ ਰੱਖਣਾ, ਇੰਪੋਰਟੈਂਟ ਕੁਐਸਚਨ। ਪੰਜਾਬੀ ਭਾਸ਼ਾ ਦੀਆਂ ਵਿਅੰਜਨ ਧੁਨੀਆਂ ਦੀ ਗਿਣਤੀ ਬੇਟਾ ਦੱਸਣੀ ਹੈ। ਪੰਜਾਬੀ ਭਾਸ਼ਾ ਦੇ ਵਿੱਚ ਵਿਅੰਜਨ ਧੁਨੀਆਂ ਕਿੰਨੀਆਂ ਹੁੰਦੀਆਂ ਬੇਟਾ? ਅਠੱਤੀ। ਟੋਟਲ ਅੱਖਰ ਕਿੰਨੇ ਹੁੰਦੇ ਨੇ? ਇਕਤਾਲੀ। ਤਿੰਨ ਸਵਰ ਅੱਖਰ ਹੁੰਦੇ ਨੇ ਅਤੇ ਆਪਣੇ ਕੋਲ ਵਿਅੰਜਨ ਧੁਨੀਆਂ ਬੇਟਾ ਅਠੱਤੀ। ਬੇਟਾ, ਹੁਣ ਅੱਠਵਾਂ ਕੁਐਸਚਨ ਦੇਖੋ। ਅੱਠਵਾਂ ਕੁਐਸਚਨ ਬਹੁਤ ਇੰਪੋਰਟੈਂਟ ਕੁਐਸਚਨ ਹੈ ਬੇਟਾ, ਸਹੀ ਤਰਤੀਬ ਚੁਣੋ। ਸਭ ਤੋਂ ਪਹਿਲਾਂ ਬੇਟਾ ਧੁਨੀ ਆਉਂਦੀ ਹੈ ਜਿਹੜੀ ਆਪਣੇ ਕੋਲ ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਬੇਟਾ ਧੁਨੀ, ਫਿਰ ਸ਼ਬਦ, ਫਿਰ ਵਾਕਾਂਸ਼, ਫਿਰ ਉਪਵਾਕ ਅਤੇ ਫਿਰ ਵਾਕ। ਇੱਥੇ ਬੇਟਾ ਸਾਡੇ ਕੋਲ ਆਨਸਰ ਜਿਹੜਾ ਹੈਗਾ ਗਾ ਉਹ ਏ ਆਪਸ਼ਨ ਬਿਲਕੁਲ ਠੀਕ ਹੈ ਬੇਟਾ, ਏ ਆਪਸ਼ਨ ਆ ਜਾਏਗਾ, ਏ ਆਪਸ਼ਨ, ਠੀਕ ਹੈ, ਬਿਲਕੁਲ ਠੀਕ ਹੈ। ਆਪਣੇ ਕੋਲ ਏ ਆਪਸ਼ਨ ਬੇਟਾ ਆਏਗਾ ਆਪਣੇ ਕੋਲ ਧੁਨੀ, ਸ਼ਬਦ, ਵਾਕਾਂਸ਼, ਉਪਵਾਕ ਅਤੇ ਵਾਕ। ਬੇਟਾ, ਨੈਕਸਟ ਆਪਣੇ ਕੋਲ ਨੌਵਾਂ ਕੁਐਸਚਨ, ਆਪਾਂ ਨੌਵੇਂ ਕੁਐਸਚਨ 'ਤੇ ਚੱਲਦੇ ਹਾਂ। ਸਾਰੇ ਕੁਐਸਚਨ ਬੇਟਾ ਬਹੁਤ ਇੰਪੋਰਟੈਂਟ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅਤੇ ਬਾਕੀ ਬੇਟਾ ਇਹ ਕੁਐਸਚਨ ਹੈ ਜਿਹੜੇ ਆਪਣੇ ਕੋਲ, ਜਿਹੜਾ ਹੁਣ ਆਪਣੇ ਕੋਲ P triple S B board ਨੇ ਸੇਵਾਦਾਰ ਦੀਆਂ ਪੋਸਟਾਂ ਕੱਢੀਆਂ, ਆਪਣੇ ਕੋਲ ਮਾਲੀ ਦੀਆਂ ਕੱਢੀਆਂ ਗਈਆਂ, ਮੱਛੀ ਪਾਲਕ ਦੀਆਂ ਕੱਢੀਆਂ ਗਈਆਂ, ਉਹ ਅਤੇ ਉਹਨਾਂ ਵਿੱਚ ਵੀ ਇਹ ਸਾਰੇ ਕੁਐਸਚਨ ਇੰਪੋਰਟੈਂਟ ਨੇ ਬੇਟਾ। ਜਿਹੜੇ P triple S B board ਦੀ ਤਿਆਰੀ ਕਰਨੀ ਹੈ ਤੁਸੀਂ ਜਾਂ ਫਿਰ ਕਿਸੇ ਵੀ P P S C board ਦੀ ਤਿਆਰੀ ਕਰਨੀ ਹੈ ਬੇਟਾ, ਜਿਹੜਾ ਸਰਕਾਰੀ ਨੌਕਰੀਆਂ ਦੇ ਟੈਸਟ ਕੰਡਕਟ ਕਰਦੇ ਆ, ਅਤੇ ਆਪਣੇ ਕੋਲ ਜਾਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਜਿੰਨੇ ਵੀ ਪੇਪਰ ਕੰਡਕਟ ਕਰਦੀ ਹੈ, ਚਾਹੇ ਉਹ ਡਾਇਲਿਸਿਸ ਟੈਕਨੀਸ਼ੀਅਨ ਹੈ, ਮੈਡੀਕਲ ਲੈਬ ਟੈਕਨੀਸ਼ੀਅਨ ਹੈ, ਏ ਐਨ ਐਮ ਹੈ, ਸਟਾਫ ਨਰਸ ਹੈ, ਐਮ ਪੀ ਐਚ ਡਬਲਯੂ ਹੈ, ਬੇਟਾ ਸਾਰਿਆਂ ਦੀ ਤਿਆਰੀ ਸਾਡੇ ਇੰਸਟੀਚਿਊਟ ਵੱਲੋਂ ਬਹੁਤ ਵਧੀਆ ਕਰਾਈ ਜਾਂਦੀ ਹੈ। ਅਤੇ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਕੇ ਔਨਲਾਈਨ ਕੋਚਿੰਗ ਲੈ ਸਕਦੇ ਹੋ। ਬੇਟਾ, ਨੌਵਾਂ ਕੁਐਸਚਨ ਦੇਖੋ ਬੇਟਾ, ਸੰਸਾਰ ਵਿੱਚ ਪੰਜਾਬੀ ਭਾਸ਼ਾ ਮੁੱਖ ਗੁਰਮੁਖੀ ਲਿਪੀ ਤੋਂ ਬਿਨਾਂ ਕਿਸ ਲਿਪੀ ਦੀ ਵਰਤੋਂ ਲਿਖੀ ਵਿੱਚ ਲਿਖੀ ਲਿਪੀ ਵਿੱਚ ਲਿਖੀ ਜਾਂਦੀ ਹੈ? ਜਿਹੜੀ ਪੰਜਾਬੀ ਭਾਸ਼ਾ ਹੈ ਬੇਟਾ, ਸੰਸਾਰ ਦੇ ਵਿੱਚ ਪੁੱਛਿਆ ਗਿਆ ਹੈਗਾ। ਇੰਡੀਆ ਦੇ ਵਿੱਚ ਜੇ ਪੁੱਛਿਆ ਜਾਂਦਾ ਤਾਂ ਅਸੀਂ ਗੁਰਮੁਖੀ ਦੇ ਵਿੱਚ ਹੀ ਲਿਖਦੇ ਹਾਂ, ਪਰ ਸੰਸਾਰ ਦੇ ਵਿੱਚ, ਪਾਕਿਸਤਾਨ ਦੇ ਵਿੱਚ ਬੇਟਾ ਸ਼ਾਹਮੁਖੀ ਲਿਖੀ ਜਾਂਦੀ ਹੈ। ਅਤੇ ਦੇਵਨਾਗਰੀ ਬੇਟਾ ਹਿੰਦੀ ਦੀ ਹੈ, ਹਿੰਦੀ ਦੀ ਲਿਪੀ ਹੈ ਅਤੇ ਰੋਮਨ ਸਾਡੇ ਕੋਲ ਅੰਗਰੇਜ਼ੀ ਦੀ ਲਿਪੀ ਹੈ ਬੇਟਾ, ਯਾਦ ਰੱਖਣਾ ਹੈਗਾ। ਸ਼ਾਹਮੁਖੀ ਸੀ ਆਪਸ਼ਨ ਬਿਲਕੁਲ ਠੀਕ ਸੀਗਾ। ਹੁਣ ਬੇਟਾ ਦਸਵਾਂ ਕੁਐਸਚਨ ਦੇਖੋ, ਬਿੰਦੀ ਕਾਮਾ ਦੀ ਵਰਤੋਂ ਕਦੋਂ ਹੁੰਦੀ ਹੈ? ਬਿੰਦੀ ਕਾਮੇ ਦੀ ਵਰਤੋਂ ਬੇਟਾ ਅਸੀਂ ਜਦੋਂ ਪੂਰਨ ਤੋਂ ਘੱਟ ਅਤੇ ਅਲਪ ਤੋਂ ਠਹਿਰਾਅ ਤੋਂ ਵੱਧ ਲਈ ਬੇਟਾ ਅਸੀਂ ਸੀ ਆਪਸ਼ਨ ਬਿਲਕੁਲ ਠੀਕ ਹੈ, ਬਿੰਦੀ ਕਾਮਾ ਦੀ ਵਰਤੋਂ ਕਰਦੇ ਹਾਂ। ਜਿਹੜੀ ਕੌਮੇ ਦੀ ਵਰਤੋਂ ਕੀਤੀ ਜਾਂਦੀ ਹੈ ਉਹ ਅਲਪ ਠਹਿਰਾਅ ਲਈ ਕੀਤੀ ਜਾਂਦੀ ਹੈ, ਪੂਰਨ ਠਹਿਰਾਅ ਲਈ ਬੇਟਾ ਡੰਡੀ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ, ਇਹ ਚੀਜ਼ਾਂ ਬੇਟਾ ਯਾਦ ਰੱਖਣੀਆਂ। ਗਿਆਰ੍ਹਵਾਂ ਨੰਬਰ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜਾ ਕੰਨਾਂ ਦਾ ਗਹਿਣਾ ਹੈਗਾ? ਕੰਨਾਂ ਦੇ ਵਿੱਚ ਬੇਟਾ ਮੁਰਕੀਆਂ ਪਾਈਆਂ ਜਾਂਦੀਆਂ। ਬੀ ਆਪਸ਼ਨ ਬਿਲਕੁਲ ਕਰੈਕਟ ਹੈ, ਬੀ ਆਪਸ਼ਨ ਬਿਲਕੁਲ ਕਰੈਕਟ ਹੈ ਬੇਟਾ, ਯਾਦ ਰੱਖਣਾ। ਬਾਰ੍ਹਵਾਂ ਕੁਐਸਚਨ ਦੇਖੋ ਬੇਟਾ, ਬਾਰ੍ਹਵਾਂ ਕੁਐਸਚਨ ਕਹਿ ਰਿਹਾ ਹੈਗਾ, ਲੋਕ ਚੇਤਨਾ ਅੰਦਰ ਕਿਸ ਦੇਸੀ ਮਹੀਨੇ ਨੂੰ ਨਹਿਸ, ਬੇਟਾ ਨਹਿਸ ਬਹੁਤ ਬੁਰਾ, ਨਹਿਸ ਮਤਲਬ ਕਿ ਬਹੁਤ ਬੁਰਾ। ਬੇਟਾ ਕਈ ਵਾਰ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਵੀ ਨਹਿਸ ਸ਼ਬਦ ਦਾ ਮਤਲਬ ਕੀ ਹੈ, ਇਹਨਾਂ ਨੇ ਬਰੈਕਟ ਦੇ ਵਿੱਚ ਵੀ ਪਾ ਦਿੱਤਾ ਹੈਗਾ। ਨਹਿਸ ਸ਼ਬਦ ਬੇਟਾ ਬਹੁਤ ਬੁਰਾ ਕ ਮੰਨਿਆ ਗਿਆ ਹੈਗਾ, ਉਹ ਹੈਗਾ ਪੋਹ। ਬੇਟਾ ਮੋਸਟਲੀ ਕਿਹਾ ਜਾਂਦਾ ਵੀ ਪੋਹ ਦੇ ਮਹੀਨੇ ਬੇਟਾ ਕੋਈ ਵੀ ਚੰਗਾ ਕਾਰਜ ਨਹੀਂ ਕਰਦੇ, ਠੀਕ ਹੈ, ਜਾਂ ਵਿਆਹ ਸ਼ਾਦੀਆਂ ਅਸੀਂ ਕਹਿੰਦੇ ਹਾਂ ਪੋਹ ਦੇ ਮਹੀਨੇ ਨਹੀਂ ਕੀਤੀਆਂ ਜਾਂਦੀਆਂ। ਬੇਟਾ ਲੋਕ ਚੇਤਨਾ ਅੰਦਰ ਜਿਹੜਾ ਦੇਸੀ ਮਹੀਨਾ ਪੋਹ, ਉਹਨੂੰ ਬੇਟਾ ਨਹਿਸ ਬਹੁਤ ਬੁਰਾ ਮੰਨਿਆ ਗਿਆ ਹੈਗਾ। ਕਿਹੜੀ ਰਸਮ ਮੌਤ ਸਮੇਂ ਨਹੀਂ ਕੀਤੀ ਜਾਂਦੀ ਬੇਟਾ? ਉਹ ਹੈਗਾ ਛਟੀਆਂ ਖੇਡਣਾ। ਛਟੀਆਂ ਖੇਡੀਆਂ ਜਾਂਦੀਆਂ ਬੇਟਾ ਵਿਆਹ ਦੇ ਸਮੇਂ, ਠੀਕ ਹੈ, ਯਾਦ ਰੱਖਣਾ, ਵਿਆਹ ਦੀ ਰਸਮ ਸਮੇਂ ਬੇਟਾ ਛਟੀਆਂ ਖੇਡਦੇ ਨੇ। ਹਜਾਮਤ ਬੇਟਾ ਮੌਤ ਮੌਤ ਸਮੇਂ ਕੀਤੀ ਜਾਂਦੀ ਹੈ। ਡੱਕਾ ਤੋੜਨਾ ਅਤੇ ਹੰਗਾਮਾ ਮੌਤ ਸਮੇਂ ਕੀਤਾ ਜਾਂਦਾ ਹੈਗਾ। ਚੌਦ੍ਹਵਾਂ ਕੁਐਸਚਨ ਦੇਖੋ ਬੇਟਾ, ਚੌਦ੍ਹਵਾਂ ਕੁਐਸਚਨ ਕੀ ਕਹਿੰਦਾ ਹੈਗਾ? ਕਿਸ ਲੋਕ ਗੀਤ ਵਿੱਚ ਪ੍ਰਸ਼ਨੋੱਤਰੀ ਰੂਪ ਦੇ ਵੇਖਣ ਨੂੰ ਮਿਲਦਾ ਹੈਗਾ? ਬੇਟਾ ਪ੍ਰਸ਼ਨੋੱਤਰੀ ਰੂਪ ਹੈ ਜਿਹੜਾ ਉਹ ਮਾਹੀਏ ਦੇ ਵਿੱਚ ਦੇਖਣ ਨੂੰ ਮਿਲਦਾ ਹੈਗਾ। ਇੱਥੇ ਏ ਆਪਸ਼ਨ ਬਿਲਕੁਲ ਠੀਕ ਹੈ। ਬੇਟਾ ਪੰਦਰਵਾਂ ਕੁਐਸਚਨ ਦੇਖੋ ਆਪਣੇ ਕੋਲ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸੰਗ ਦਾ ਸਮਾਨਾਰਥੀ ਨਹੀਂ ਹੈ? ਸੰਗ ਦਾ ਮਤਲਬ ਹੁੰਦਾ ਬੇਟਾ ਝਿਜਕ, ਲੱਜਾ ਅਤੇ ਸੰਕੋਚ, ਠੀਕ ਹੈ। ਇੱਥੇ ਆਨਸਰ ਆ ਜਾਊਗਾ ਬੀ ਆਪਸ਼ਨ ਬੇਟਾ, ਆਪਣੇ ਕੋਲ ਸੰਗ ਦਾ ਸਮਾਨਾਰਥੀ ਹੈਗਾ ਗਾ ਝਿਜਕ, ਲੱਜਾ ਅਤੇ ਸੰਕੋਚ। ਬੇਟਾ ਸਬਰ ਸਮਾਨਾਰਥੀ ਨਹੀਂ ਹੈ, ਯਾਨੀ ਕਿ ਵਿਰੋਧੀ ਸ਼ਬਦ ਹੈ ਬੇਟਾ। ਸੀ ਆਪਸ਼ਨ ਆਪਣੇ ਕੋਲ ਪੰਦਰਵੇਂ ਨੰਬਰ ਕੁਐਸਚਨ ਦਾ ਆਨਸਰ ਹੈ ਜਿਹੜਾ ਸੀ ਆ ਜਾਏਗਾ। ਹੁਣ ਆਪਾਂ ਚੱਲਦੇ ਹਾਂ ਅੱਗੇ, ਆਪਣੇ ਕੋਲ ਪੰਦਰਾਂ ਨੰਬਰ ਤੋਂ ਬਾਅਦ ਸੋਲ੍ਹਵੇਂ ਨੰਬਰ ਕੁਐਸਚਨ 'ਤੇ। ਬਹੁਤ ਇੰਪੋਰਟੈਂਟ ਕੁਐਸਚਨ ਬੇਟਾ ਮੈਂ ਤੁਹਾਨੂੰ ਕਰਵਾ ਰਿਹਾ ਗਾ, ਜੇਕਰ ਵਧੀਆ ਲੱਗ ਰਹੇ ਨੇ ਤਾਂ ਜ਼ਰੂਰ ਬੇਟਾ ਜ਼ਰੂਰ ਬੇਟਾ ਲਾਈਕ ਕਰਿਆ ਕਰੋ। ਹੇਠ ਲਿਖਿਆਂ ਵਿੱਚੋਂ ਵੱਖਰਾ ਸ਼ਬਦ ਅਰਥ ਰੱਖਣ ਵਾਲਾ ਸ਼ਬਦ ਕਿਹੜਾ ਹੈਗਾ? ਬੇਟਾ ਦੇਖੋ, ਜ਼ਿੰਦਗੀ, ਜੀਵਨ ਅਤੇ ਹਯਾਤੀ। ਬੇਟਾ ਹਯਾਤੀ ਤੁਸੀਂ ਸ਼ਬਦ ਕਦੇ ਸੁਣਿਆ ਨਹੀਂ ਹੋਣਾ, ਜ਼ਿੰਦਗੀ ਅਤੇ ਜੀਵਨ ਨੂੰ ਹੀ ਹਯਾਤੀ ਕਹਿੰਦੇ ਹੈਗੇ। ਅਤੇ ਆਪਣੇ ਕੋਲ ਲੌਕਿਕ ਹੈ ਜਿਹੜਾ ਇਹ ਬੇਟਾ ਆਪਣੇ ਕੋਲ ਵੱਖਰਾ ਸ਼ਬਦ ਹੈ, ਜਦੋਂ ਕਿ ਜ਼ਿੰਦਗੀ, ਜੀਵਨ ਅਤੇ ਹਯਾਤੀ ਹੈ ਜਿਹੜਾ ਉਹ ਸਮਾਨਾਰਥੀ ਸ਼ਬਦ ਨੇ। ਤੁਹਾਨੂੰ ਪੇਪਰ ਦੇ ਵਿੱਚ ਹਯਾਤੀ ਦਾ ਸਮਾਨਾਰਥੀ ਵੀ ਪੁੱਛਿਆ ਜਾ ਸਕਦਾ ਹੈਗਾ ਅਤੇ ਵੱਖਰਾ ਅਰਥ ਰੱਖਣ ਵਾਲਾ ਬੇਟਾ ਲੌਕਿਕ ਹੈਗਾ ਇੱਥੇ।
ਠੀਕ ਹੈ। ਅੱਗੇ ਬੇਟਾ ਆਪਣੇ ਕੋਲ ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਵਿਰੋਧੀ ਜੁੱਟ ਨਹੀਂ ਹੈ? ਬੇਟਾ ਕਾਰੀਗਰ, ਇੱਕ ਕਾਰੀ ਵਿਰੋਧੀ ਜੁੱਟ ਤਾਂ ਕਾਰੀਗਰ ਤੇ ਅਨਾੜੀ ਦਾ ਵਿਰੋਧੀ ਜੁੱਟ ਹੋ ਗਿਆ, ਠੀਕ ਹੈ। ਸ਼ਰਮੀਲਾ ਤੇ ਬੇਸ਼ਰਮ ਵੀ ਹੈਗਾ, ਖਿਲਾਰਨਾ ਤੇ ਸਮੇਟਣਾ ਵੀ ਹੈਗਾ। ਹੱਕ ਹਲਾਲ, ਬੇਟਾ ਹੱਕ ਹਲਾਲ ਆਪਣੇ ਕੋਲ ਜਿਹੜਾ ਹੈਗਾ ਗਾ ਉਹ ਵਿਰੋਧੀ ਜੁੱਟ ਨਹੀਂ ਹੈ ਬੇਟਾ ਹੱਕ ਹਲਾਲ। ਪਰ ਹੱਕ ਹਲਾਲ ਬੇਟਾ ਸਮਾਸੀ ਸ਼ਬਦ ਜ਼ਰੂਰ ਅਸੀਂ ਕਹਿ ਦਿੰਦੇ ਹਾਂ, ਹੱਕ ਹਲਾਲ ਦੀ ਖਾਣੀ ਚਾਹੀਦੀ ਹੈ, ਸਮਾਸੀ ਸ਼ਬਦ ਹੈ ਪਰ ਇਹ ਵਿਰੋਧੀ ਜੁੱਟ ਨਹੀਂ ਹੈ, ਠੀਕ ਹੈ। ਅਠਾਰਵਾਂ ਕੁਐਸਚਨ ਦੇਖੋ, ਜੋ ਸੰਸਾਰੀ ਦੁਨੀਆ ਨਾਲੋਂ ਸੰਬੰਧ ਤੋੜ ਲਵੇ ਉਸ ਲਈ ਬੇਟਾ ਅਸੀਂ ਕਹਿੰਦੇ ਹਾਂ ਤਿਆਗੀ ਸ਼ਬਦ ਵਰਤਦੇ ਹਾਂ। ਸੀ ਆਪਸ਼ਨ ਅਠਾਰਵੇਂ ਨੰਬਰ ਕੁਐਸਚਨ ਦੀ ਸੀ ਆਪਸ਼ਨ ਬਿਲਕੁਲ ਠੀਕ ਹੈ। ਉੱਨੀਵਾਂ ਕੁਐਸਚਨ ਦੇਖੋ ਬੇਟਾ, ਸ਼ਰਮ ਵਾਲੀ ਗੱਲ ਹੋਣਾ, ਸ਼ਰਮ ਵਾਲੀ ਗੱਲ ਹੋਣਾ ਯਾਨੀ ਕਿ ਡੁੱਬ ਮਰਨਾ। ਬੇਟਾ ਅਸੀਂ ਕਹਿੰਦੇ ਹਾਂ ਸ਼ਰਮ ਵਾਲੀ ਗੱਲ ਹੋਣਾ ਡੁੱਬ ਮਰਨਾ, ਬੇਟਾ ਬਿਲਕੁਲ ਠੀਕ ਹੈਗਾ। ਅਤੇ ਹੁਣ ਅਸੀਂ ਵੀਹ ਨੰਬਰ ਕੁਐਸਚਨ ਦੇਖੀਏ ਬੇਟਾ, ਇਹ ਥੋੜ੍ਹਾ ਜਿਹਾ ਔਖੇ ਲੈਵਲ ਦਾ ਸੀਗਾ ਬੇਟਾ ਇਹ ਕੁਐਸਚਨ, ਇਹਨੂੰ ਬੜਾ ਸੌਖਾ ਕੁਐਸਚਨ ਨਹੀਂ ਅਸੀਂ ਗਿਣਦੇ। ਇਹਦੇ ਵਿੱਚ ਪੰਜਾਬੀ ਲਗਾਂ, ਸਾਨੂੰ ਪਤਾ ਪੰਜਾਬੀ ਦੇ ਵਿੱਚ ਲਗਾਂ ਕਿੰਨੀਆਂ ਹੁੰਦੀਆਂ ਹੈਗੀਆਂ? ਦਸ। ਲਗਾਖਰ ਕਿੰਨੇ ਹੁੰਦੇ ਨੇ? ਤਿੰਨ। ਬੇਟਾ ਜਿਹੜੀਆਂ ਲਗਾ ਲਗਾਂ ਗੀਆਂ ਉਹਦੇ ਵਿੱਚ ਉਹਦਾ ਸਹੀ ਤਰਤੀਬ ਹੈਗੀ ਹੈ, ਮੁਕਤਾ ਪਹਿਲਾਂ ਆਉਂਦਾ, ਕਨੋੜਾ ਸਭ ਤੋਂ ਪਿੱਛੇ ਆਉਂਦਾ। ਮੁਕਤਾ, ਕੰਨਾ, ਸਿਆਰੀ, ਵਿਆਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ ਅਤੇ ਕਨੋੜਾ। ਇੱਥੇ ਸਾਡੇ ਕੋਲ ਏ ਆਪਸ਼ਨ ਬਿਲ ਬਿਲਕੁਲ ਕਰੈਕਟ ਹੈ ਵੀਹ ਨੰਬਰ ਕੁਐਸਚਨ ਦੀ। ਇੱਕੀ ਨੰਬਰ ਕੁਐਸਚਨ ਦੇਖੋ, ਸਵਰ ਧੁਨੀਆਂ ਬੇਟਾ ਕਿੰਨੀਆਂ ਹੁੰਦੀਆਂ ਹੈਗੀਆਂ? ਸਵਰ ਸਾਡੇ ਕੋਲ ਤਿੰਨ ਹੁੰਦੇ ਨੇ, ਸਵਰ ਧੁਨੀਆਂ ਬੇਟਾ ਦਸ ਹੁੰਦੀਆਂ। ਇੱਕੀ ਨੰਬਰ ਕੁਐਸਚਨ ਦਾ ਸੀ ਆਪਸ਼ਨ ਬਿਲਕੁਲ ਠੀਕ ਹੈ ਬੇਟਾ। ਹੁਣੀ ਆਪਾਂ ਕਰਕੇ ਹਟੇ ਹਾਂ, ਲਗਾਂ ਸਾਡੇ ਕੋਲ ਦਸ ਹੁੰਦੀਆਂ, ਲਗਾਖਰ ਸਾਡੇ ਕੋਲ ਤਿੰਨ ਹੁੰਦੇ ਨੇ। ਗੁਰਮੁਖੀ ਲਿਪੀ ਦੇ ਵਿੱਚ ਲਗਾਖਰ ਪੁੱਛੇ ਗਏ ਸੀਗੇ ਤਿੰਨ। ਬਾਈ ਨੰਬਰ ਕੁਐਸਚਨ ਦਾ ਏ ਆਪਸ਼ਨ ਬਿਲਕੁਲ ਠੀਕ ਹੈ ਬੇਟਾ। ਇਸ ਤਰੀਕੇ ਨਾਲ ਤੁਹਾਨੂੰ ਮੈਂ ਕੁਐਸਚਨ ਕਰਵਾ ਰਿਹਾ, ਜੇਕਰ ਤੁਹਾਨੂੰ ਚੰਗੇ ਲੱਗ ਰਹੇ ਨੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇਈ ਨੰਬਰ ਕੁਐਸਚਨ ਦੇਖਦੇ ਹਾਂ ਆਪਾਂ, ਅਤੇ ਸਾਰੇ ਕੁਐਸਚਨ ਬੇਟਾ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ। ਹੇਠ ਲਿਖਿਆ ਵਿੱਚੋਂ ਕਿਹੜਾ ਸ਼ਬਦ ਅਗੇਤਰ ਲੱਗ ਕੇ ਬਣਿਆ ਬੇਟਾ? ਉਹ ਹੈਗਾ ਬਾਈ ਬਾ ਇੱਜ਼ਤ ਬੇਟਾ, ਵਾ ਇੱਜ਼ਤ, ਕਿਉਂਕਿ ਬਾ ਤੋਂ ਬਾਅਦ ਇੱਜ਼ਤ, ਇੱਜ਼ਤ ਜਿਹੜਾ ਹੈਗਾ ਉਹਦਾ ਮੀਨਿੰਗ ਨਿਕਲਦਾ, ਅਤੇ ਬਾ ਸ਼ਬਦ ਬਾ ਇੱਜ਼ਤ ਬੇਟਾ ਅਗੇਤਰ ਲੱਗ ਕੇ ਬਣਿਆ ਹੋਇਆ ਸ਼ਬਦ ਹੈਗਾ, ਯਾਦ ਰੱਖਣਾ ਹੈਗਾ। ਅਤੇ ਚੌਵੀ ਨੰਬਰ ਕੁਐਸਚਨ ਦੇਖੋ ਬੇਟਾ, ਵਾਕ ਜਿਸ ਵਿੱਚ ਵਾਕ ਵਿੱਚ ਜਿਸ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਕਿਹਾ ਜਾਂਦਾ ਹੈ ਬੇਟਾ, ਉਸ ਨੂੰ ਕਿਹਾ ਜਾਂਦਾ ਅਨਿਆ ਪੁਰਖ, ਠੀਕ ਹੈ, ਅਨਿਆ ਪੁਰਖ ਬੇਟਾ, ਇੱਥੇ ਸੀ ਆਪਸ਼ਨ ਬਿਲਕੁਲ ਠੀਕ ਹੈ। ਅਤੇ ਪੱਚੀ ਨੰਬਰ ਕੁਐਸਚਨ ਦੇਖੋ ਬੇਟਾ, ਸੰਖਿਆਵਾਚਕ ਵਿਸ਼ੇਸ਼ਣ ਚੁਣੋ, ਇੱਕ ਸੌ ਤੇ ਦੁੱਗਣਾ, ਇਹ ਸੰਖਿਆਵਾਚਕ ਵਿਸ਼ੇਸ਼ਣ ਨੇ ਬੇਟਾ। ਅਗਲੇ ਪੱਚੀ ਕੁਐਸਚਨ ਮੈਂ ਅਗਲੀ ਕਲਾਸ ਦੇ ਵਿੱਚ ਲੈ ਕੇ ਆਵਾਂਗਾ, ਅਤੇ ਹੁਣ ਤੱਕ ਬੇਟਾ ਇੱਥੋਂ ਤੱਕ ਹੀ ਮੈਂ ਕੁਐਸਚਨ ਕਰਵਾਏ ਨੇ। ਜੇਕਰ ਤੁਹਾਨੂੰ ਚੰਗੀ ਲੱਗ ਰਹੀ ਹੈ ਕਲਾਸ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਅਤੇ ਆਪਣੇ ਕੋਲ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਜੇ ਵੀ ਕਿਸੇ ਵੀ ਬੱਚੇ ਨੇ ਸੇਵਾਦਾਰ ਦੀ ਪੋਸਟ ਦੇ ਲਈ, ਵਾਰਡ ਅਟੈਂਡੈਂਟ ਦੀ ਪੋਸਟ ਦੇ ਲਈ, ਮੱਛੀ ਪਾਲਕ ਦੀ ਪੋਸਟ ਦੇ ਲਈ ਜਾਂ ਫਿਰ ਮਾਲੀ ਦੀ ਪੋਸਟ ਦੇ ਲਈ ਜਾਂ ਫਿਰ ਬੇਟਾ ਕਿਸੇ ਵੀ ਪਟਵਾਰੀ ਹੋ ਗਿਆ ਬੇਟਾ, ਛੋਟੀ ਪੋਸਟ ਤੋਂ ਲੈ ਕੇ ਬੇਟਾ ਵੱਡੀ ਪੋਸਟ ਪੀ ਸੀ ਐਸ ਲੈਵਲ ਤੱਕ ਦੀ ਪੋਸਟ ਦੀ ਤਿਆਰੀ ਕਰਨੀ ਹੈ, ਤੁਸੀਂ ਇੱਕੋ ਇੱਕ ਨੰਬਰ ਯਾਦ ਰੱਖੋ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ। ਬਾਕੀ ਬੇਟਾ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਜਿੰਨੀਆਂ ਵੀ ਪੋਸਟਾਂ ਕੱਢੀਆਂ ਜਾਂਦੀਆਂ, ਉਹਨਾਂ ਦੀ ਤਿਆਰੀ ਤਾਂ ਮੇਰੇ ਇੰਸਟੀਚਿਊਟ ਵੱਲੋਂ ਕਰਵਾਈ ਜਾਂਦੀ ਹੈ। Thank you so much for watching my channel Education Hub, Ambe Institute Mansa ਤੇ ਪਟਿਆਲਾ।
ਮੈਂ ਗੁਰਮੇਲ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਤਹਿਸੀਲ ਗੁਰੂ ਹਰਸਹਾਏ। ਅਸੀਂ ਜਿਹੜਾ ਅੱਜ M P H W male ਦਾ ਪੇਪਰ ਸੀਗਾ, ਉਹ ਅੱਜ ਕਰਕੇ ਆਏ ਹਾਂ, ਜਿਹਦੀ ਤਿਆਰੀ ਅਸੀਂ ਅੰਬੇ ਇੰਸਟੀਚਿਊਟ ਮਾਨਸਾ ਤੋਂ ਕੀਤੀ ਸੀ, ਸਾਟਰ ਡਾਕਟਰ ਸੁਨੀਲ ਗਰਗ ਜੀ ਤੋਂ। ਅਤੇ ਲਗਭਗ ਜਿਹੜਾ ਪੇਪਰ ਹੈ ਜਿਹੜਾ, ਉਹ ਸਰ ਦੇ ਕਰਵਾਏ ਹੋਏ ਕੁਐਸਚਨਾਂ ਦੇ ਵਿੱਚੋਂ ਹੀ ਆਏ ਨੇ, ਹੂ ਬਹੂ ਕੁਐਸਚਨ ਆਏ ਨੇ। ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਹਾਂ ਡਾਕਟਰ ਸੁਨੀਲ ਜੀ ਦਾ, ਅੰਬੇ ਇੰਸਟੀਚਿਊਟ ਮਾਨਸਾ ਅਤੇ ਪਟਿਆਲਾ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਧੀਆ ਤਿਆਰੀ ਕਰਾਈ ਹੈ। ਚਲੋ ਅੱਗੇ ਨੌਕਰੀ ਮਿਲਣਾ ਨਾ ਮਿਲਣਾ, ਉਹ ਸਾਡੇ ਕਰਮਾਂ ਦੀਆਂ ਗੱਲਾਂ ਨੇ, ਪਰ ਜਿਹਦੇ ਨਾਲ ਜਿਸ ਤਰ੍ਹਾਂ ਅਸੀਂ ਇੰਸਟੀਚਿਊਟ ਤੋਂ ਤਿਆਰੀ ਕੀਤੀ ਹੈ ਅਤੇ ਬਹੁਤ ਹੀ ਵਧੀਆ ਪੇਪਰ ਸਾਨੂੰ ਬਹੁਤ ਹੀ ਸੌਖਾ ਲੱਗਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਹਾਂ। ਵਾਹਿਗੁਰੂ ਲੰਮੀਆਂ ਉਮਰਾਂ ਬਖਸ਼ੇ ਉਹਨਾਂ ਨੂੰ, ਡਾਕਟਰ ਸਾਹਿਬ ਨੂੰ। ਬਹੁਤ ਵਧੀਆ ਤਿਆਰੀ ਕਰਾਈ ਹੈ ਜੀ।